ਲਓ ਫਿਰ ਮਿੱਤਰੋ, ਅੱਜ ਤੁਹਾਨੂੰ ਆਪਾਂ ਵਿਖਾਉਣ ਲੱਗੇ ਆਂ ਆਪਣੇ ਜਹਾਜ਼ ਦੀ ਬ੍ਰੇਕ ਕਿਵੇਂ ਲੱਗਦੀ ਆ, ਠੀਕ ਐ। ਆਹ ਆਪਣਾ ਜਹਾਜ਼ ਐ, ਇਸ ਟਾਈਮ ਆਪਾਂ ਪਹੁੰਚ ਗਏ ਆਂ ਚਾਈਨਾ ਦੇ ਸ਼ਹਿਰ ਯਾਨਤਿਆਨ। ਤੇ ਆਹ ਵਾ ਆਪਣੇ ਜਹਾਜ਼ ਦੀ ਚੈਨ, ਐਂਕਰ ਇਹਨੂੰ ਕਹਿੰਦੇ ਆ। ਤੇ ਇਹ ਆਪਾਂ ਇਸ ਟਾਈਮ ਕੀਤਾ ਡਰੌਪ, ਤੁਹਾਨੂੰ ਮੈਂ ਵਿਖਾ ਦਿੰਨਾ ਕਿਵੇਂ ਦਾ ਸੀਨ ਹੁੰਦਾ ਇਹ। ਇਹ ਬਹੁਤ ਘੱਟ ਆਪਾਂ, ਜਿਹੜੇ ਕੰਟੇਨਰ ਜਹਾਜ਼ ਹੁੰਦੇ ਆ, ਇਹ ਬਹੁਤ ਘੱਟ ਖਲੋਂਦੇ ਆ। ਤੇ ਇਹ ਆਪਾਂ 2-3 ਮਹੀਨਿਆਂ ਬਾਅਦ ਆਪਾਂ ਮਾਰੀ ਬ੍ਰੇਕ। ਆਹ ਵੇਖੋ, ਇਹ ਪਾਣੀ ਦੇ ਵਿੱਚ ਛੱਡਿਆ ਵਾ ਪੂਰਾ। ਤੇ ਇਸ ਟਾਈਮ ਇਹ ਚੈਨ ਆਵੇ ਨਾਲ ਲੱਗੀ ਤੇ ਇਹਦੇ ਥੱਲੇ 10-12 ਟਨ ਦਾ ਐਂਕਰ ਹੁੰਦਾ ਬੜਾ ਭਾਰਾ, ਉਹ ਮਿੱਟੀ ਦੇ ਵਿੱਚ ਜਾ ਕੇ ਗੱਡਿਆ ਜਾਂਦਾ, ਜਿਹਦੇ ਕਰਕੇ ਆਪਣਾ ਜਹਾਜ਼ ਖਲੋ ਜਾਂਦਾ। ਇਸ ਟਾਈਮ ਆਪਾਂ ਖਲੋਤੇ ਆਂ। ਤੇ ਆਹ ਜਿਹੜੀ ਪਹਾੜੀ ਦਿਸਣ ਡਈ ਆ ਨਾ, ਇਹਦੇ ਬਿਲਕੁਲ ਪਿੱਛੇ ਆ ਜੀ ਹਾਂਗਕਾਂਗ। ਆਪਾਂ ਇੱਕ ਹਾਂਗਕਾਂਗ ਤੇ ਚਾਈਨਾ ਦੇ ਬਿਲਕੁਲ ਬਾਰਡਰ ਦੇ ਉੱਤੇ ਆ, ਯਾਨਤਿਆਨ ਸ਼ਹਿਰ ਆਪਾਂ ਪਹੁੰਚੇ ਆ। ਤੇ ਇਹ ਆਹ ਜਿਹੜੀ ਪਹਾੜੀ ਦਿਸਣ ਡਈ, ਇਹ ਹਾਂਗਕਾਂਗ ਦੀ ਆ। ਤੇ ਜਿਹੜਾ ਇੱਧਰ ਆਹ ਦਿਸਣ ਡੀਆਂ, ਇਹ ਚਾਈਨਾ। ਆਪਾਂ ਇੱਧਰ ਨੂੰ ਜਾਣਾ ਵਾ। ਤੇ ਆਹ ਵੇ ਇੱਕ ਜਹਾਜ਼ ਹੋਰ ਖਲੋਤਾ। ਤੇ ਜੇ ਕੋਈ ਆਪਣਾ ਵੀਰ ਭਰਾ ਹਾਂਗਕਾਂਗ ਤੋਂ ਵੀਡੀਓ ਵੇਖਣ ਡਿਆ ਵਾ ਜਾਂ ਫਿਰ ਚਾਈਨਾ ਦੇ ਯਾਨਤਿਆਨ ਤੋਂ, ਤੇ ਜਰੂਰ ਦੱਸੇ। ਚਾਈਨਾ ਦੇ ਆਪਾਂ ਦੋ ਸ਼ਹਿਰਾਂ 'ਚ ਜਾਣਾ ਵਾ, ਇੱਕ ਜਾਣਾ ਯਾਨਤਿਆਨ ਤੇ ਇੱਕ ਜਾਣਾ ਨਾਨਸ਼ਾ, ਠੀਕ ਆ। ਤੇ ਬ੍ਰੇਕ ਤੇ ਇਸ ਟਾਈਮ ਆਪਾਂ ਖਲੋਤੇ ਆਂ, ਬ੍ਰੇਕ ਲੱਗੀ ਆਪਣੇ ਜਹਾਜ਼ ਦੀ।